ਇੱਕ ਨਾ ਇੰਡਸਟਰੀ, ਹਰ ਇੰਡਸਟਰੀ ਵਿੱਚ ਲਈ ਇੱਕ ਉਹ ਬਣਿਆ ਹੋਇਆ ਹੈ ਕਿ ਫਿਲਮ ਗੰਦੀ ਹੈ ਕੁੜੀਆਂ ਲਈ, ਇੱਕ ਤਾਂ ਉਹ ਬਣਿਆ ਹੋਇਆ ਮਾਈਂਡਸੈਟ। ਹੁਣ ਤੁਸੀਂ ਫਿਲਮ ਵਿੱਚ ਹੋ, ਇੰਡਸਟਰੀ ਵਿੱਚ ਐਜ਼ ਐਕਟਰ ਕੰਮ ਕਰ ਰਹੇ ਹੋ, ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਦਰਸ਼ਕਾਂ ਨੂੰ ਵੀ ਜ਼ਰੂਰ ਦੱਸੋ ਕਿ ਕਿੰਨੀ ਕੁ ਸਾਫ਼ ਇੰਡਸਟਰੀ ਹੈ। ਤੁਸੀਂ ਕੁਝ ਇਦਾਂ ਦਾ ਐਕਸਪੀਰੀਅੰਸ ਕੀਤਾ?
ਮੈਂ ਨਾ ਆ ਪਿਛਲੇ ਇੰਟਰਵਿਊ 'ਚ ਵੀ ਇੱਕ ਗੱਲ ਕਹੀ ਸੀ, ਆਪਣੇ ਅਲੱਗ ਸੋਲੋ ਇੰਟਰਵਿਊ ਸੀਗਾ ਮੇਰਾ, ਤੇ ਉਹਦੇ ਵਿੱਚ ਵੀ ਮੈਨੂੰ ਸੇਮ ਸਵਾਲ ਕੀਤਾ ਸੀ। ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਬੰਬੇ ਮੈਂ ਕਦੇ ਗਈ ਨਹੀਂ ਤੇ ਲੋਕਾਂ ਨੇ ਧਾਰਨਾਵਾਂ ਉੱਥੋਂ ਬਣਾਈਆਂ ਨੇ, ਲੇਕਿਨ Punjabi Industry ਆਪਣੀ ਘਰ ਘਰ ਨਹੀਂ ਹੁੰਦਾ ਜਿੱਦਾਂ, ਉਦਾਂ ਹੀ ਹੈ। ਆਪਾਂ ਸੱਚੀ ਰਾਜੇ ਆ ਇੱਥੇ, ਆਪਾਂ ਰਾਜੇ ਆ, ਤੜੀ ਨਾਲ ਕੰਮ ਕਰੀਦਾ, ਲੜ ਕੇ ਕੰਮ ਵੀ ਕਰ ਲਈਦਾ, ਅੜ ਕੇ ਵੀ ਕਰ ਲਈਦਾ। ਇੱਥੋਂ ਤੋਂ ਮਤਲਬ ਇੱਥੋਂ ਬਾਹਰ ਆਪਾਂ ਜੇ ਜਾਵਾਂਗੇ, ਮੈਂ ਉਧਰ ਦੀ ਗਰੰਟੀ ਨਹੀਂ ਲੈ ਸਕਦੀ, ਪਰ ਇੱਥੇ ਆਪਾਂ ਰਾਜੇ ਆ। ਤੇ ਮੈਂ ਕਦੇ ਨਹੀਂ, ਮੈਂ ਏਦਾਂ ਝੂਠ ਵੀ ਨਹੀਂ ਬੋਲਦੀ, ਨਾ ਮੇਰੀ ਕੋਈ ਫੁਕਰੀ ਹੈ ਵੀ ਮੈਂ ਇਦਾਂ ਦੀ ਕੋਈ ਗੱਲ ਸਹੀ ਹੈ ਜੋ ਕੋਈ ਗੱਲ ਹੈ ਨਹੀਂ, ਆਪਾਂ ਰਾਜੇ ਹਾਂ ਇੱਥੇ।
ਨਹੀਂ, ਅਸੀਂ ਗਾਰੰਟੀ ਲੈਂਦੇ ਹਾਂ। ਜਿਵੇਂ ਉਹਨਾਂ ਨੇ ਕਿਹਾ, ਬਿੰਨੂ ਸਰ ਨੇ ਵੀ ਬਾਲੀਵੁੱਡ 'ਚ ਕੰਮ ਕੀਤਾ ਹੈ, ਮੈਂ ਵੀ ਕੰਮ ਕੀਤਾ ਹੈ, ਸਰ ਵੀ ਉੱਧਰ ਜਾਣਦੇ ਸਾਰੇ ਬਹੁਤ। ਇੰਡਸਟਰੀ ਕੋਈ ਵੀ ਮਾੜੀ ਨਹੀਂ ਹੈ, ਪਹਿਲੀ ਗੱਲ, ਨਾ ਇੱਧਰ ਦੀ ਨਾ ਉੱਧਰ ਦੀ।
ਹਾਂ, ਮੈਂ ਗਾਰੰਟੀ ਨਹੀਂ ਲੈਂਦੀ ਉੱਧਰ ਦੀ।
ਇਹ ਸਿਰਫ ਇੱਕ ਉਹ ਪਰਸੈਪਸ਼ਨ ਹੈ। ਪਰ ਉਸ ਤੋਂ ਬਾਅਦ ਇਹ ਵੀ ਹੈ ਕਿ ਸਿਰਫ ਇਹ ਫਿਲਮਾਂ ਵਾਲੀ ਫੀਲਡ ਨਹੀਂ, ਹਰ ਫੀਲਡ 'ਚ ਤੁਹਾਨੂੰ ਬੁਰਾ ਆਦਮੀ, ਚੰਗਾ ਆਦਮੀ ਦੋਨੋਂ ਮਿਲਣਗੇ। ਐਜ਼ ਅ ਗਰਲ ਮੈਂ ਕਹਿ ਰਹੀ ਹਾਂ, ਮੈਨੂੰ ਵੀ ਮਿਲਿਆ। ਹੈਂਡਲ ਕਰਨਾ ਆਉਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ, ਜੇ ਤੁਸੀਂ ਸਹੀ ਹੋ, ਉਸ ਤੋਂ ਬਾਅਦ ਬੁਰੇ ਲੋਕੀ ਆਉਂਦੇ ਆ, ਆਪ ਪਿੱਛੇ ਹਟ ਜਾਂਦੇ ਆ। ਡਰਨ ਦੀ ਕੋਈ ਲੋੜ ਨਹੀਂ ਕੁੜੀਆਂ ਨੇ। ਜੇ ਤੁਸੀਂ ਡ੍ਰੀਮ ਦੇਖਿਆ, ਤੁਹਾਨੂੰ ਹੀਰੋਇਨ ਬਣਨਾ ਹੈ, ਮੈਂ ਕਹਿੰਦੀ ਹਾਂ ਆਪਣੇ ਪੇਰੈਂਟਸ ਦੇ ਸਾਥ ਨਾਲ ਅੱਗੇ ਵਧੋ।
ਬਿਲਕੁਲ।
ਕੋਈ ਕਿਸੇ ਨੇ ਤੁਹਾਨੂੰ ਕੀ ਹਾਰਮ ਕਰ ਲੈਣਾ। ਮੈਨੂੰ ਤਾਂ ਬਹੁਤ ਵਾਰਮ welcome ਮਿਲਿਆ ਸੀ। ਤੇ ਬੁਰੇ ਲੋਕੀ ਉਹ ਕੁਝ ਨਹੀਂ ਹੁੰਦਾ, ਬਸ ਇੱਕ ਇਹ ਹੁੰਦਾ ਹੈ ਕਿ ਲੋਕਾਂ ਨੂੰ ਤੁਹਾਡਾ ਪਤਾ ਹੀ ਨਹੀਂ ਕਿ ਤੁਸੀਂ ਕਿਵੇਂ ਵਰਕ ਕਰਦੇ ਹੋ। ਉਹਨਾਂ ਨੇ ਅਪਰੋਚ ਕਰਨੀ ਹੈ। ਉਹ ਤੋਂ ਬਾਅਦ ਜਦੋਂ ਤੁਸੀਂ ਸਹੀ ਰਹੋਗੇ ਜਾਂ ਤੁਸੀਂ ਆਪਣੇ ਕੰਮ ਤੇ ਫੋਕਸ ਰੱਖੋਗੇ ਨਾ ਇੱਧਰ ਉੱਧਰ ਛੱਡ ਕੇ, ਆਪ ਚੰਗੇ ਲੋਕਾਂ ਨੇ ਤੁਹਾਡੇ ਕੋਲ ਆਣਾ ਹੈ, ਮਾੜੇ ਲੋਕਾਂ ਨੇ ਤੁਹਾਡੇ ਤੋਂ ਦੂਰ ਹੋ ਜਾਣਾ।
ਇੱਕ ਵਕਤ ਸੀਗਾ ਜੀ ਜਦੋਂ ਮੈਂ ਪੋਸਟ ਗ੍ਰੈਜੂਏਸ਼ਨ ਕਰਦਾ ਸੀਗਾ, ਤਾਂ ਸਾਡੇ ਸਾਰੇ ਡਿਪਾਰਟਮੈਂਟ ਦੇ ਵਿੱਚ ਇੱਕ ਕੁੜੀ ਸੀਗੀ ਸਾਡੀ, ਹਨਾ। ਤਾਂ ਇਹ ਤੁਹਾਡੀ ਗੱਲ ਸਹੀ ਹੈ ਵੀ ਮਾੜਾ ਸਮਝਿਆ ਜਾਂਦਾ ਸੀਗਾ ਵੀ ਇੱਧਰਲੇ ਪਾਸੇ ਨਾ ਕਰੋ, ਪਰ ਹੁਣ ਟ੍ਰੈਂਡ ਜਿਹੜੇ ਵਕਤ 'ਚ ਆਪਾਂ ਇਹ ਇੰਟਰਵਿਊ ਕਰ ਰਹੇ ਹਾਂ, ਵੱਡੇ ਵੱਡੇ ਘਰਾਂ ਦੀਆਂ ਕੁੜੀਆਂ ਜਿਹੜੇ ਐਨ ਖਾਨਦਾਨੀ ਘਰ ਨੇ, ਜਿਹੜੇ ਮਾੜਾ ਸਮਝਦੇ ਸੀ ਵੀ ਸਾਡੇ ਵਾਸਤੇ ਤਾਂ ਬਹੁਤ ਹੀ ਬੁਰੀ ਗੱਲ ਹੈ, ਉਹ ਆਪ ਆ ਕੇ ਕਹਿੰਦੇ ਨੇ, ਨਹੀਂ ਯਾਰ ਵੀ ਦੱਸਿਓ ਜੇ ਕਿਤੇ ਕੰਮ ਹੋਇਆ, ਸਾਡੀ ਕੁੜੀ ਨੂੰ ਯਾਰ ਇੱਧਰ ਕਰਵਾ ਦਿਓ। ਹੁਣ ਇਹ ਬਕਾਇਦਾ ਇੱਕ ਪ੍ਰੋਫੈਸ਼ਨ ਬਣ ਚੁੱਕਿਆ ਐਂਡ ਸੋਹਣੀਆਂ ਸੋਹਣੀਆਂ ਕੁੜੀਆਂ ਦੇਖੋ, ਆਪਾਂ ਇਹ ਚਕਾਚੌਂਧ ਵਾਲੀ ਲਾਈਫ ਤੋਂ ਨਾ ਸਾਰੇ ਬੱਚੇ ਉਹ ਤਾਂ ਇੰਪ੍ਰੈਸ ਤਾਂ ਹੁੰਦੀ ਨੇ ਯਾਰ। ਹਰ ਬੰਦਾ, ਅਸੀਂ ਵੀ ਦੇਖਦੇ ਸੀ ਸ਼ਾਹਰੁਖ ਉਹਨਾਂ ਦੇ ਪੋਸਟਰ ਲੱਗੇ ਹੁੰਦੇ ਸੀ, ਹਰ ਰੋਜ਼ ਪੋਸਟਰ ਦੇਖ ਕੇ ਨਿਕਲਣਾ ਸ਼ਾਇਦ ਕਦੇ, ਪਰ ਪਤਾ ਨਹੀਂ ਸੀ ਉਹ ਕਿਹੜੇ ਵੇਲੇ ਉਹ ਸੁਪਨਾ ਸੱਚ ਹੋ ਜਾਣਾ, ਹਨਾ ਜੀ, ਵੀ ਸਾਡੇ ਵੀ ਪੋਸਟਰ ਲੱਗਣੇ ਸ਼ੁਰੂ ਹੋਏ ਜੀ। ਤਾਂ ਉਹ ਪਤਾ ਨਹੀਂ ਤੁਹਾਡਾ ਖੁਆਬ ਸਾਰਿਆਂ ਦਾ ਹੁੰਦਾ ਹੈ, ਤੇ ਬਸ ਇੱਕੋ ਹੀ ਚੱਕਰ ਹੈ ਇਹਦੇ ਪਿੱਛੇ, ਲੱਗਦੀ ਈਜ਼ੀ ਹੈ ਇੰਡਸਟਰੀ, ਮਿਹਨਤ ਸਭ ਤੋਂ ਜ਼ਿਆਦਾ ਹੈ ਇਸ ਇੰਡਸਟਰੀ 'ਚ, ਲੱਖਾਂ ਪਿੱਛੇ ਇੱਕ ਪ੍ਰੋਡਕਟ ਨਿਕਲਦਾ ਹੈ, ਉਹ ਗੱਲ ਜ਼ਿਹਨ 'ਚ ਜ਼ਰੂਰ ਰੱਖੋ, ਪਰ ਅਦਰਵਾਈਜ਼ ਕਿਸੇ ਵਾਸਤੇ ਮਾੜੀ ਚੰਗੀ ਨਹੀਂ। ਜਿਵੇਂ ਜੈਸਮੀਨ ਜੀ ਨੇ ਦੱਸਿਆ, ਉਹ ਕਹਿੰਦੇ ਵੀ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਕਈ ਚੰਗੇ ਥਾਵੇਂ ਜਾ ਕੇ ਵੀ ਬੁਰੇ ਹੁੰਦੇ ਨੇ, ਕਈ ਬੁਰੇ ਥਾਵੇਂ ਜਾ ਕੇ ਵੀ ਹੈ ਨਾ ਚੰਗੇ ਹੋ ਜਾਂਦੇ ਨੇ। ਤਾਂ ਉਹੀ ਚੱਕਰ ਹੈ ਵੀ ਦ ਵੇ you are, ਤੁਸੀਂ ਕਿੱਦਾਂ ਦਾ, ਤੁਹਾਡੇ ਆਪ ਦਾ ਪਾਲਣ ਪੋਸ਼ਣ ਕਿੱਦਾਂ ਦਾ ਹੋਇਆ, ਕਿਹੋ ਜਿਹੇ ਐਟਮੋਸਫੀਅਰ 'ਚ ਤੁਸੀਂ ਪਲੇ ਹੋ, ਤੁਸੀਂ ਆਪ ਕਿੱਦਾਂ ਦੇ ਹੋ। ਇਹ ਜੇ ਤੁਸੀਂ ਆਪ ਗਲਤ ਨਹੀਂ ਤਾਂ ਕੋਈ ਵੀ ਗਲਤ ਨਹੀਂ ਲੱਗਦਾ ਤੁਹਾਨੂੰ, ਰਾਈਟ? ਤਾਂ ਉਹ ਕਹਿੰਦੇ ਇੱਕ ਦੂਜੇ ਨੂੰ ਉਹੋ ਜਿਹੇ ਬੰਦੇ ਮਿਲਣਗੇ, ਜੇ ਤੁਸੀਂ ਚੰਗੇ ਹੋ ਤੁਹਾਨੂੰ ਚੰਗੇ ਬੰਦੇ ਮਿਲਦੇ ਰਹਿਣਗੇ ਜ਼ਿੰਦਗੀ 'ਚ। ਤਾਂ ਕੋਈ ਵੀ ਇਹ ਇੰਡਸਟਰੀ ਬਿਲਕੁਲ ਬੜੀ ਵਧੀਆ ਜੀ ਤੇ ਐਂਡ ਸਾਰਿਆਂ ਨੂੰ welcome ਕਰਦੀ ਹੈ, ਪਰ ਇੱਕੋ ਚੱਕਰ ਹੈ, ਮਿਹਨਤ ਜ਼ਰੂਰ ਕਰੋ। ਮਿਹਨਤ ਤੋਂ ਬਿਨਾਂ ਤੁਸੀਂ ਸਹਾਰਾ ਭਾਲਦੇ ਹੋ, ਉੱਥੇ ਐਕਸਪਲੋਇਟੇਸ਼ਨ।
ਬਿਲਕੁਲ।
ਤਾਂ ਸਹਾਰਾ ਨਾ ਭਾਲੋ, ਆਪਦੇ ਆਪ ਤੇ ਬਲੀਵ ਕਰੋ, ਆਪਣੇ ਕੌਨਫੀਡੈਂਸ ਰੱਖੋ, ਫਿਰ ਅੱਗੇ ਜਾਓ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।